ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਇੱਕ ਵਿਆਹ ਵਾਲਾ ਘਰ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇਸ ਵਿਆਹ ਵਾਲੇ ਘਰ ਦੇ ਵਿੱਚ ਉਸ ਵੇਲੇ ਖੁਸ਼ੀਆਂ ਧਰੀਆਂ ਧਰਾਈਆਂ ਰਹਿ ਗਈਆਂ ਜਦੋਂ ਹੋਣ ਵਾਲੇ ਜਵਾਈ ਦੇ ਕਈ ਖੁਲਾਸੇ ਹੋ ਗਏ। ਦੱਸ ਦਈਏ ਕਿ ਫਾਜ਼ਿਲਕਾ ਦੇ ਪਿੰਡ ਬੱਖੂ ਸ਼ਾਹ ਦੇ ਵਿੱਚ ਇੱਕ ਵਿਅਕਤੀ ਜਿਹੜਾ ਕਿ ਪਹਿਲਾਂ ਹੀ ਵਿਆਹਿਆ ਹੋਇਆ ਸੀ ਅਤੇ ਉਹ ਦੂਸਰਾ ਵਿਆਹ ਰਚਾਉਣ ਜਾ ਰਿਹਾ ਸੀ ਤੇ ਦੂਸਰੇ ਵਿਆਹ ਦੇ ਵਿੱਚ ਪਰਿਵਾਰ ਦੇ ਵੱਲੋਂ, ਲੜਕੀ ਦੇ ਪਰਿਵਾਰ ਦੇ ਵੱਲੋਂ ਮੁੰਡੇ ਨੂੰ ਦਾਜ ਦੇ ਵਿੱਚ ਬੁਲਟ, ਏਸੀ ਸਮੇਤ ਹੋਰ ਵੀ ਸਮਾਨ ਦੇਣਾ ਸੀ। ਪਰ ਜਦੋਂ ਪੁਲਿਸ ਨੇ ਇਹ ਵਿਆਹ ਰੁਕਵਾ ਦਿੱਤਾ ਤੇ ਫਿਰ ਪਤਾ ਲੱਗਿਆ ਕਿ ਇਹ ਤਾਂ ਪਹਿਲਾਂ ਹੀ ਵਿਆਹਿਆ ਹੋਇਆ। ਦੱਸਦੀ ਹੈ ਕਿ ਪਹਿਲੀ ਪਤਨੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਕਿ ਉਸਦਾ ਪਤੀ ਕਿਤੇ ਹੋਰ ਵਿਆਹ ਰਚਾ ਰਿਹਾ, ਤਾਂ ਫਿਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਇਹ ਵਿਆਹ ਰੋਕ ਦਿੱਤਾ ਗਿਆ। ਉੱਥੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਪਹਿਲਾਂ ਵਿਆਹ ਹੋਇਆ, ਬਲਕਿ ਵਿਆਹ ਜਲਦੀ ਕਰਨ ਵਾਸਤੇ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਬਹਾਨੇ ਲਗਾਏ ਗਏ ਸੀ, ਜਿਹਦੇ ਚੱਲਦੇ ਉਹਨਾਂ ਨੇ ਬਿਨਾਂ ਪੁੱਛ ਪੜਤਾਲ ਤੋਂ ਇਹ ਵਿਆਹ ਰੱਖਿਆ ਹੋਇਆ ਸੀ, ਪਰ ਹੁਣ ਪਤਾ ਲੱਗਿਆ ਕਿ ਉਹ ਤਾਂ ਵਿਆਹਿਆ ਹੋਇਆ।
ਇਹ ਨਾ ਜੀ ਕੱਲ ਮੈਰਿਜ ਹੈਗੀ ਸੀ ਸਾਡੇ ਪਿੰਡ ਗੁੜੀਆ ਦੀ, ਤੇ ਟੈਂਟ ਟੁੰਟ ਵਿਚਾਰਿਆਂ ਨੇ ਲਾਇਆ, ਬੜਾ ਚਾਵਾਂ ਨਾਲ ਇਹਨਾਂ ਨੇ ਵਿਆਹ ਰੱਖਿਆ ਸੀ। ਅੱਜ ਤੋਂ ਛੇ ਮਹੀਨੇ ਪਹਿਲਾਂ ਇਹਨਾਂ ਨੇ ਕੁੜੀ ਦਾ ਮੰਗਣਾ ਕੀਤਾ ਸੀ ਤੇ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ, ਪਰ ਇਹਨਾਂ ਨੂੰ ਪਰਿਵਾਰ ਨੂੰ ਨਹੀਂ ਪਤਾ ਲੱਗਾ, ਭੋਲਾ ਪਰਿਵਾਰ ਸੀ, ਇਹਨਾਂ ਨੂੰ ਪਤਾ ਨਹੀਂ ਲੱਗਿਆ, ਨਾ ਹੀ ਉਹਨਾਂ ਨੇ ਇਹੋ ਜਿਹਾ ਪਤਾ ਲੱਗਾ ਦਿੱਤਾ ਕਿਉਂਕਿ ਉਹ ਸ਼ੈਤਾਨ ਬੰਦੇ ਸੀ। ਜਿਹੜੀ ਕੱਲ ਕੁੜੀ ਪਹਿਲਾਂ ਉਹਦੇ ਨਾਲ ਵਿਆਹੀ ਸੀ, ਉਹ ਕੱਲ ਕੁੜੀ ਨੇ ਐਪਲੀਕੇਸ਼ਨ ਦਿੱਤੀ ਜਦੋਂ, ਤੇ ਮੈਨੂੰ ਫੋਨ ਆਇਆ ਥਾਣੇ ਤੋਂ ਵੀ ਆ ਤੁਹਾਡੇ ਪਿੰਡ ਮੈਰਿਜ ਹੋ ਰਹੀ। ਮੈਂ ਕਿਹਾ ਹਾਂਜੀ ਹੋ ਰਹੀ ਹੈ। ਕਹਿੰਦੇ ਕਿ ਮੁੰਡਾ ਵਿਆਹਿਆ ਤੇ ਆਹ ਗੱਲ ਹੈ। ਤੇ ਬਾਅਦ ਮੈਂ ਕਿਹਾ ਤੁਸੀਂ ਆ ਜਾਓ ਵੀ ਪੜਤਾਲ ਆਪ ਦੀ ਕਰੋ ਬਿਲਕੁਲ। ਜਦੋਂ ਅਸੀਂ ਇੱਥੇ ਉਹਨੂੰ ਮੁੰਡੇ ਨੂੰ ਤੇ ਮੁੰਡੇ ਦੇ ਬਾਪ ਨੂੰ ਜਦੋਂ ਸੱਦਿਆ ਗਿਆ ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮੁੰਡਾ ਵਾਕਿਆ ਹੀ ਵਿਆਹਿਆ ਹੋਇਆ ਸੀਗਾ ਤੇ ਸਾਡੇ ਨਾਲ ਤਾਂ ਫਰਾਡ ਕਰ ਰਿਹਾ ਸੀਗਾ ਇਹਨਾਂ। ਉਹਨਾਂ ਮੁੰਡੇ ਨੇ ਵੇਖੋ ਮੰਗ ਕੇ ਇੱਕ ਮੋਟਰਸਾਈਕਲ ਦੀ ਡਿਮਾਂਡ ਕੀਤੀ, ਇਹਨਾਂ ਨੂੰ ਵਿਚਾਰ ਨੂੰ ਫਿਰ ਵੀ ਨਹੀਂ ਪਤਾ ਲੱਗਿਆ। ਇਹਨਾਂ ਨੇ ਆਪ ਦੀ ਜ਼ਮੀਨ ਗਾਣਾ ਗੁਣੇ ਰੱਖ ਕੇ ਤੇ ਉਹ ਸਾਹਮਣੇ ਬੁਲਟ ਮੋਟਰਸਾਈਕਲ ਖੜਾ ਹੈ ਨਾ, ਢਾਈ ਲੱਖ ਰੁਪਈਆ ਉਹਦੇ ਤੇ ਲੱਗਿਆ ਲਾ ਤੇ ਰੁਪਈਆ ਪੱਚੀ ਤੀਹ ਲੱਖ ਰੁਪਈਆ ਇਹਨਾਂ ਨੇ ਵਿਆਹ ਤੇ ਲਾਇਆ ਵੀ ਮੁੰਡਾ ਫੌਜੀ ਹੈਗਾ ਨਾ, ਤੇ ਮੁੰਡੇ ਦੀ ਡਿਮਾਂਡ ਹੀ ਉਹੋ ਜਿਹੀਆਂ ਸੀਗੀਆਂ। ਤੇ ਇਹਨਾਂ ਨੇ ਵੀ ਕਿ ਚਲੋ ਕੁੜੀ ਸੈੱਟ ਹੋ ਜਾਏਗੀ, ਮੁੰਡਾ ਫੌਜੀ ਹੈਗਾ, ਵੀ ਆਪਦੀ ਇਮਾਨਦਾਰ ਨਾਲ ਜ਼ਿੰਦਗੀ ਕੱਟਣਗੇ, ਪਰ ਇਹ ਨਹੀਂ ਪਤਾ ਸੀ ਕਿ ਇਹ ਮੁੰਡਾ ਫਰਾਡ ਹੈਗਾ ਜੀ। ਤੇ ਕੱਲ ਇਹਨਾਂ ਨੇ ਬਹੁਤ ਹੀ ਵੱਡਾ ਧੋਖਾ ਕੀਤਾ। ਚਾਹੁੰਦੇ ਇਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਵੀ ਅਗਾਂਹ ਵੀ ਲੋਕਾਂ ਨੂੰ ਸਬਕ ਮਿਲੇ ਇਹੋ ਜਿਹਾ ਫਰਾਡ ਕਿਸੇ ਨਾਲ ਨਾ ਕੀਤਾ ਜਾਵੇ। ਹਾਂ, ਉਸ ਕੁੜੀ ਨਾਲ ਵੀ ਇਹ ਰਹਿ ਰਿਹਾ ਸੀਗਾ ਤੇ ਸਾਡੇ ਨਾਲ ਵੀ ਇੱਧਰ ਧੋਖਾ ਹੋਇਆ ਸਾਡੇ ਪਿੰਡ 'ਚ ਇਹਨਾਂ ਕੁੜੀ ਨਾਲ।
ਨਹੀਂ, ਉਹਦੇ ਨਾਲ ਡਿਵੋਰਸ ਹੋ ਚੁੱਕਿਆ ਸੀ?
ਨਹੀਂ ਸਰ, ਕੋਈ ਉਹਦੇ ਨਾਲ ਡਿਵੋਰਸ ਨਹੀਂ ਹੁੰਦਾ। ਉਹ ਜਦੋਂ ਜਿਹੜਾ ਸਾਨੂੰ ਜਾਣਕਾਰੀ ਪਤਾ ਲੱਗਿਆ ਨਾ, ਇਹਨੇ ਇੱਕ ਫਾਰਮੈਲਿਟੀ ਤੌਰ ਤੇ ਨਾ ਉਹਨੂੰ ਕੁੜੀ ਨੂੰ ਲਗਾ ਕੇ ਸਾਈਨ ਸੂਨ ਕਰਾ ਲੈ ਤੇ ਇਹਨੇ ਡਿਵੋਰਸ ਦੇ, ਤੇ ਉਸ ਜਦੋਂ ਜਿਹੜਾ ਸਾਨੂੰ ਪਤਾ ਲੱਗਿਆ ਕੁੜੀ ਨੇ ਇਹਦੇ ਤੇ ਕੇਸ ਵੀ ਕੀਤਾ ਹੋਇਆ ਅਦਾਲਤ 'ਚ ਬਈ ਮੈਂ ਇਹਦੇ ਨਾਲ ਕੋਈ ਨਹੀਂ। ਫਿਰ ਭਾਜੀ ਵੇਖੋ, ਜੇ ਬੰਦਾ ਤੀਹ ਤਰੀਕ ਤੀਹ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਬਾਈ ਚ ਉਹਦੇ ਨਾਲ ਮੈਰਿਜ ਕਰਾ ਰਿਹਾ, ਗਿਆਰ੍ਹਵੇਂ ਮਹੀਨੇ ਚ ਉਹਦੇ ਨਾਲ ਤਲਾਕ ਦੇ ਮਤਲਬ ਨਾ ਜਿਵੇਂ ਪੰਚਾਇਤੀ ਆਪਾਂ ਲਿਖ ਲੈਂਦੇ ਹਾਂ, ਉਸ ਤਰ੍ਹਾਂ ਦਾ ਕਿਸੇ ਦੇ ਕੋਈ ਸਾਈਨ ਨਹੀਂ, ਇਹਦੇ ਹੀ ਸਾਈਨ ਹੈਗੇ ਨੇ ਤੇ ਕੁੜੀ ਦੇ ਕਰਵਾ ਕੇ ਨਾ ਕੁੜੀ ਦੇ ਕੋਲ ਧੋਖੇ ਨਾਲ ਸਾਈਨ ਇਸ ਬੰਦੇ ਨੇ ਕਰਵਾ ਕੇ ਤੇ ਉਸ ਤੋਂ ਬਾਅਦ ਕੁੜੀ ਨਾਲ ਹੀ ਰਹਿ ਰਿਹਾ ਹੈ। ਕੋ ਦੋ ਹਜ਼ਾਰ ਬਾਈ ਦਾ ਫਿਰ ਕੁੜੀ ਨਾਲ ਅੱਜ ਤੱਕ ਕੁੜੀ ਨਾਲ ਹੀ ਰਹਿ ਰਿਹਾ ਹੈ, ਪਰ ਇਹਨੇ ਸਾਨੂੰ ਨਹੀਂ ਦੱਸਿਆ, ਨਾ ਹੀ ਸਾਨੂੰ ਪਤਾ ਲੱਗਣ ਦਿੱਤਾ ਜਿੱਦਾਂ ਤੱਕ। ਫਿਰ ਅਸੀਂ ਉਸ ਤੋਂ ਬਾਅਦ ਜਿਹੜੀ ਪੜਤਾਲ ਕੀਤੀ, ਇਹ ਬੰਦਾ ਆਪਦੇ ਪਿੰਡੋਂ ਬਰਾਤ ਵੀ ਨਹੀਂ ਆਇਆ, ਬਰਾਤ ਵੀ ਇਹ ਰਸਤੇ ਚੋਂ ਵੀ ਦਿਹਾੜੀ ਤੂੜੀ ਬੰਦੇ ਕਰਕੇ ਤੇ ਰਸਤੇ ਚੋਂ ਚੜਿਆ ਬਰਾਤ।
ਅੱਛਾ, ਰਿਸ਼ਤੇਦਾਰ ਨਹੀਂ ਸੀਗੇ?
ਰਿਸ਼ਤੇਦਾਰ ਇਹਦੇ ਨਹੀਂ ਸੀਗੇ ਨਾਲ, ਕੋਈ ਦੋ ਚਾਰ ਹੈਗੇ ਸੀਗੇ ਜਿਹੜੇ ਇੱਕ ਇਹਦਾ ਪਰਿਵਾਰ ਚਾਚੇ ਤਾਏ ਜਿਹੜੇ ਹੈਗੇ ਨੇ ਉਹ ਸ਼ਾਮਲ ਸੀ ਇਹਦੀ ਸਾਜ਼ਿਸ਼ 'ਚ, ਤੇ ਬਾਕੀ ਕੋਈ ਆਲਮ ਸਲੇਮ ਸ਼ਾਹ ਜਾਂ ਮੋਜਮ ਚੋਂ ਇਹੋ ਜਿਹੀ ਤਰ੍ਹਾਂ ਤੋਂ ਬੰਦੇ ਚੱਕ ਕੇ ਬਰਾਤ ਲੈ ਕੇ ਆਇਆ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਤਾਂ ਮੰਗ ਕਰਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਇਹ ਗਰੀਬਾਂ ਨੇ ਜਿਹੜੀ ਆਪਦੀ ਜ਼ਮੀਨ ਗਹਿਣੇ ਰੱਖ ਕੇ, ਇੱਕ ਉਹਨਾਂ ਕਿਹਾ ਵੀ ਪੰਜ ਦਿਨਾਂ 'ਚ ਸਾਨੂੰ ਵਿਆਹ ਕਰ ਦਿਓ, ਮੇਰੀ ਛੁੱਟੀ ਮਨਜ਼ੂਰ ਨਹੀਂ ਹੋਈ ਤੇ ਮੈਂ ਉਸ ਤੋਂ ਬਾਅਦ ਆਵਾਂਗਾ ਛੁੱਟੀ ਵਿਆਹ ਤੋਂ ਬਾਅਦ। ਤੇ ਪੰਜ ਦਿਨਾਂ ਵਿੱਚ ਇਹਨਾਂ ਨੇ ਕਿਤੋਂ ਪੰਜ ਰੁਪਏ ਸੈਂਕੜੇ ਤੇ ਵਿਆਜ ਤੇ ਲੈ ਕੇ, ਕਿਤੋਂ ਦਸ ਰੁਪਏ ਸੈਂਕੜਾ ਵਿਆਜ ਲੈ ਕੇ, ਕੋਈ ਆਪਦੀ ਜ਼ਮੀਨ ਦੋ ਕਿੱਲੇ ਗਈ ਇਹਨਾਂ ਨੇ ਆਪਦੀ ਗਹਿਣੇ ਰੱਖ ਕੇ ਤੇ ਇਹਦਾ ਕੱਲ ਮੈਰਿਜ ਦਾ ਸਾਰਾ ਅਰੇਂਜ ਕੀਤਾ ਸੀਗਾ, ਰੁਪਈਆ ਵੀਹ ਪੱਚੀ ਲੱਖ ਲਾਇਆ ਜੀ ਉਹਨਾਂ ਦਾ ਤਾਂ ਖੂਹ ਖਾਤੇ ਗਿਆ। ਅਸੀਂ ਤਾਂ ਮੰਗ ਕਰਨੇ ਆ ਵੀ ਇਹਨਾਂ ਦੀ ਜਿਹੜੀ ਹੈਗੀ ਹੈ, ਜਿਹੜਾ ਇਹਨਾਂ ਦਾ ਪੈਸਾ ਲੱਗਾ ਹੈ ਇਹਨਾਂ ਨੂੰ ਦਵਾਇਆ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਇੱਕ ਮਿਸਾਲ ਬਣੇ ਵੀ ਅੱਜ ਤੋਂ ਬਾਅਦ ਇਹੋ ਜਿਹਾ ਧੋਖਾ ਕੋਈ ਨਾ ਕਰੇ ਕਿਸੇ ਨਾਲ।
ਇਹ ਮੈਟਰ ਹੈ ਜੀ, ਪਹਿਲਾਂ ਮੁੰਡਾ ਵਿਆਹਿਆ ਹੋਇਆ ਸੀ, ਸਾਨੂੰ ਪਤਾ ਨਹੀਂ ਇਹਨਾਂ ਲੱਗਣ ਦਿੱਤਾ ਹੈਗਾ ਤੇ ਬਰਾਤ ਵੀ ਮਤਲਬ ਸਾਨੂੰ ਕਹਿੰਦੇ ਕਿ ਅਸੀਂ ਪਾਰਟੀ ਉੱਥੇ ਨਹੀਂ ਕਰਨੀ ਹੈਗੀ, ਤੇ ਅਸੀਂ ਕਿਹਾ ਕਿ ਚੱਲ ਠੀਕ ਹੈ। ਮਤਲਬ ਸਾਨੂੰ ਕਹਿੰਦੇ ਸੀ ਧੋਖੇਧੜੀ ਨਾਲ ਕਿ ਸਾਡੀ ਮਰਗ ਹੋ ਗਈ ਹੈ ਕਿ ਅਸੀਂ ਘਰ ਵਿੱਚ ਕੋਈ ਪਾਰਟੀ ਨਹੀਂ ਕਰਨੀ ਹੈਗੀ ਤੇ ਅਸੀਂ ਸਿੱਧਾ ਹੀ ਬਰਾਤ ਆ ਜਾਂਗੇ। ਸਾਨੂੰ ਮੰਨਣੀ ਪਈ ਹੈ ਕਿਉਂਕਿ ਅਸੀਂ ਧੀ ਵਾਲੇ ਸੀ। ਤੇ ਸਾਨੂੰ ਉਸ ਤੋਂ ਬਾਅਦ ਇਹ ਸਾਨੂੰ ਕਹਿੰਦੇ ਸੀ ਕਿ ਤੁਸੀਂ ਅਸੀਂ ਸਵੇਰੇ ਸਵੇਰੇ ਆਨੰਦ ਕਾਰਜ ਕਰਨੇ ਆ। ਬਾਕੀ ਅਸੀਂ ਉਸ ਗੱਲ ਤੇ ਨਹੀਂ ਮੰਨੇ ਕਿਉਂਕਿ ਅਸੀਂ ਕਿਹਾ ਕਿ ਤੁਸੀਂ ਲੰਗਰ ਪਾਣੀ ਛਕੋ ਤੇ ਉਸ ਤੋਂ ਬਾਅਦ ਅਸੀਂ ਆਨੰਦ ਕਾਰਜ ਕਰਾਂਗੇ। ਉਸ ਤੋਂ ਬਾਅਦ ਸਾਨੂੰ ਸਰਪੰਚ ਸਾਹਿਬ ਨੇ ਤਿੰਨ ਕੁ ਵਜੇ ਪਤਾ ਲੱਗਿਆ ਸਾਡੇ ਪਿੰਡ ਦੇ ਤੇ ਫੋਨ ਆਇਆ ਥਾਣੇ ਵਿੱਚੋਂ, ਕਹਿੰਦੇ ਇਸ ਤਰ੍ਹਾਂ ਉੱਥੇ ਕੁੜੀ ਕੋਈ ਬੈਠੀ ਹੈਗੀ ਆ ਜਿਹਦੇ ਨਾਲ ਇਹਦੀ ਗੱਲਬਾਤ ਹੈਗੀ ਆ ਜਾਂ ਵਿਆਹ ਹੋਇਆ ਹੈ। ਤੇ ਸਾਨੂੰ ਉਸ ਤੋਂ ਬਾਅਦ ਸਰਪੰਚ ਸਾਹਿਬ ਸਾਡੇ ਘਰੇ ਆਏ ਤੇ ਸਾਡੇ ਸਾਡੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ। ਸਾਨੂੰ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਅੰਦਰ ਬੁਲਾਇਆ, ਬਾਕੀ ਫਿਰ ਵੀ ਉਹ ਮੰਨ ਨਹੀਂ ਰਹੇ ਸੀ। ਫਿਰ ਸਾਰੇ ਸਬੂਤ ਇਕੱਠੇ ਕੀਤੇ ਗਏ, ਸਾਰੇ ਥਾਣੇ ਕਚਹਿਰੀਆਂ 'ਚ ਪਤਾ ਕੀਤਾ ਕਿ ਇਹ ਬੰਦਾ ਫਰਾਡ ਹੈਗਾ। ਸਾਡੀ ਇਹ ਮੰਗ ਹੈ ਕਿ ਸਾਡੇ ਜਿਹੜਾ ਸਾਡਾ ਬਣਦਾ ਹੱਕ ਸਾਨੂੰ ਮਿਲਿਆ ਜਾਵੇ, ਇਹਦੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਫੌਜੀ ਹੈਗਾ, ਇਹਨੂੰ ਮਤਲਬ ਫੌਜ ਤੋਂ ਬਾਹਰ ਕੱਢਿਆ ਜਾਵੇ ਤੇ ਅੱਗੇ ਤੋਂ ਇਹਨੂੰ ਸਬਕ ਮਿਲ ਸਕੇ।
ਜੀ ਅਸੀਂ ਬਹੁਤ ਹੀ ਪੰਜ ਦਿਨਾਂ ਵਿੱਚ ਬਹੁਤ ਹੀ ਬਹੁਤ ਹੀ ਔਖੇ ਹਿਸਾਬ ਨਾਲ ਪੈਸੇ ਇਕੱਠੇ ਕੀਤੇ ਆ। ਕੋਈ ਅਸੀਂ ਆਦੇ ਆੜ੍ਹਤੀ ਨੂੰ ਮਤਲਬ ਜ਼ਮੀਨ ਗਹਿਣੇ ਰੱਖੀ ਆ, ਕੁਝ ਹੋਰ ਆਸ- ਆਸੇ ਪਾਸੋਂ ਮੰਗ ਪਿੰਨ ਕੇ ਜੋ ਵੀ ਹੈ, ਕੋਈ ਪੰਜ ਰੁਪਏ ਵਿਆਜ ਤੇ, ਕੋਈ ਦੋ ਰੁਪਏ ਸੈਂਕੜਾ ਵਿਆਜ ਤੇ ਅਸੀਂ ਪੈਸੇ ਇਕੱਠੇ ਕੀਤੇ ਆ ਤੇ ਬੁਲਟ ਮੋਟਰਸਾਈਕਲ ਦੀ ਮੰਗ ਕੀਤੀ ਆ, ਬੁਲਟ ਦੀ। ਹੋਰ ਅਸੀਂ ਦੋ ਲੱਖ ਦਾ ਸਮਾਨ ਅਸੀਂ ਏਸੀ ਵਗੈਰਾ ਵਗੈਰਾ ਸਾਰਾ ਕੁਝ ਦੇ ਰੱਖਿਆ ਸੀ, ਇਹਨਾਂ ਦੇ ਘਰੇ ਪਹੁੰਚ ਗਿਆ ਤੇ ਬਾਕੀ ਅੱਗੇ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ। ਹਾਂਜੀ, ਸਾਡੇ ਮੇਰੇ ਐਕਸਪਾਇਰ ਹੋਏ ਪੰਦਰਾਂ ਵੀਹ ਸਾਲ ਹੋ ਗਏ ਮੇਰੇ ਫਾਦਰ ਸਾਹਿਬ ਨੂੰ ਐਕਸਪਾਇਰ ਹੋਏ ਨੂੰ। ਅਸੀਂ ਦੋ ਭਰਾ ਹੈਗੇ ਆ।
ਤੁਸੀਂ ਖੇਤੀਬਾੜੀ ਕਰਦੇ ਹੋ?
ਹਾਂਜੀ, ਮੈਂ ਖੇਤੀਬਾੜੀ ਕਰਦਾ।
ਦੂਜਾ ਬ੍ਰਦਰ ਵੀ ਖੇਤੀਬਾੜੀ ਕਰਦਾ?
ਹਾਂਜੀ।
ਖੈਰ, ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਮਹਿਲਾ ਦੀ ਸ਼ਿਕਾਇਤ ਆਈ ਸੀ, ਜਿਸ ਤੋਂ ਬਾਅਦ ਇਹ ਵਿਆਹ ਰੁਕਵਾਇਆ ਗਿਆ।
ਇਹ ਸਰ, ਕੱਲ੍ਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਲੜਕੀ ਆਈ ਸੀ ਪ੍ਰਿਯੰਕਾ ਰਾਣੀ, ਪਤਨੀ ਕਲਮਜੀਤ ਸਿੰਘ, ਵਾਸੀ ਪਿੰਡ ਮਹਾਤਮ ਨਗਰ ਤੋਂ। ਉਹ ਕਹਿੰਦੇ ਮੇਰਾ ਜਿਹੜਾ ਪਤੀ ਹੈਗਾ ਏ ਉਹ ਫੌਜੀ ਏ, ਉਹ ਦੂਜਾ ਵਿਆਹ ਕਰਾ ਰਿਹਾ ਪਿੰਡ ਬੱਖੂ ਸ਼ਾਹ ਵਿਖੇ। ਅਸੀਂ ਉੱਥੇ ਮੌਕੇ ਤੇ ਮੈਂ ਪੁਲਿਸ ਭੇਜੀ ਸੀ ਜੀ। ਉੱਥੇ ਵਾਕਿਆ ਹੀ ਪਾਇਆ ਗਿਆ ਵੀ ਉਹ ਜਿਹੜਾ ਲੜਕਾ ਸੀਗਾ ਉਹ ਬਿਨਾਂ ਕਿਸੇ ਨੂੰ ਦੱਸੇ ਕਿਸੇ ਪਿੰਡ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਦੂਜਾ ਵਿਆਹ ਕਰਾ ਰਿਹਾ ਸੀ।
ਫਿਰ ਉਹਦੇ 'ਚ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਇਹਦੇ 'ਚ ਗਏ ਆ, ਵਿਆਹ ਰੋਕਤਾ ਜੀ। ਹੁਣ ਉਹ ਆ ਰਹੇ ਮਦਈ ਪਾਰਟੀ, ਉਹਨਾਂ ਦੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਕਰਾਂਗੇ।
ਖੈਰ, ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਨੇ ਇਸ ਤਰੀਕੇ ਦੇ ਨਾਲ ਆਪਣੀ ਪਹਿਲੀ ਪਤਨੀ ਨੂੰ ਧੋਖਾ ਦੇ ਕੇ ਚੋਰੀ ਛੁਪੇ ਵਿਆਹ ਰਚਾਇਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਂ ਇੱਥੇ ਲੋੜ ਆ ਲੋਕਾਂ ਨੂੰ ਥੋੜਾ ਸੁਚੇਤ ਹੋਣ ਦੀ ਅਤੇ ਲੜਕੇ ਬਾਰੇ ਥੋੜੀ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। Bureau report, Central Punjab T V.